ਓ ਟਾਕੀ ਦਾ ਲੰਘ ਜਾਂਦੇ।
ਟਕਾਉਣਾ ਡਾਕਟਰ।
ਟੱਪ ਜਾਂਦੇ ਟਾਕੀ ਦਾ।
ਪਰ ਐ ਰਿਸ਼ਤੇ ਦਾ ਜਾਣ ਵਾਲਾ ਦਾ ਟਾਈਮ ਕਿਹੜਾ ਰਹਿ ਗਿਆ, ਹੁਣ ਤੜਕੇ ਹੀ ਵਗ ਜੀ ਫਿਰ।
ਨਾ, ਮੈਂ ਨਹੀਂ ਜਾਂਦਾ, ਮੈਂ 4 ਦਿਨ ਕਹਿ ਕੇ ਆਇਆ ਘਰੇ ਬਸ। ਤੇਰੇ ਕੋਲੇ ਕੀ ਲੁੱਕ ਹੈ, ਉਦੋਂ ਲੜ ਕੇ ਆਇਆ, ਮੇਰੇ ਦੇ ਇੱਕ ਦੋ ਤਾਂ ਚੱਪਲਾਂ ਵੀ ਮਾਰ ਗਈ ਆਉਂਦੇ ਦੀ।
ਅੱਛਾ।
ਹਾਂ।
ਆਹ ਤੇਰੀ ਕਰਤੂਤ ਹੀ ਇਹੋ ਜਿਹੀ ਹੈ।
ਖੂਨ ਸਫੈਦ ਹੋ ਗਿਆ ਭੈਣ ਦੇ ਖਸਮੋ, ਜੇ ਝੋਲਾ ਰਹਿ ਗਿਆ ਝੋਲਾ। ਜੇ ਦੱਸ ਕੇ ਆਉਂਦੇ ਸਿੱਧੀਆਂ ਮੱਥੇ ਨੂੰ ਆਵੇ। ਓਏ ਨਹੀਂ ਮੁੜਦਾ, ਝੋਲਾ ਨਾ ਆਇਆ। ਆਏ ਖੂਨ ਸਫੈਦ ਹੋ ਗਿਆ। ਆਏ।
ਯਾਰ ਨੇ ਜਮਾ ਜਿਹੇ ਜਿਹਾ ਨੈਣਾ ਦੇ ਵੀ ਜਾਇਆ ਏ, ਜਿਹੇ ਜਿਹਾ ਇਹਦੇ ਘਰੇ ਵੜ ਕੇ ਮੇਰੇ ਸਾਲਕੇ ਨੇ ਕਿੱਡਾ ਉੱਚਾ ਪਾਇਆ ਹੈ। ਇਹਦਾ ਭਣੋਈਏ ਦਾ ਤੇਲ ਮੁੱਕ ਗਿਆ, ਤੂੰ ਦੱਸ ਵੱਧ ਦੇ ਦੇ 100 ਰੁਪਿਆ ਭੈਣ ਚੋਦ ਕੇ। ਆਪਦੇ ਬੰਦੇ ਨੂੰ ਨਹੀਂ ਪੈਸੇ ਦਿੰਦੀ ਤੂੰ, ਆ ਖਾਨ ਸੂਰ ਕੇ ਕਿੱਥੇ ਦੇਂਗੀ ਪਾਪ। ਨਹੀਂ ਭੈਣ ਦੇ ਯਾਰ ਘਰੇ ਹੋਣਗੇ ਕਿ ਨਾ? ਬਾਹਰ ਖੋਲੋ ਛੋਟੂ, ਅੰਦਰ ਲਾਉਣੀ ਐ, ਕੀੜੇ ਪੈਣਗੇ, ਮਰੇਗੀ ਸੱਪ ਲੜ ਕੇ ਤੇ ਮਿੱਤਰਾਂ ਨੂੰ ਧੋਖਾ ਦੇਣਗੇ। ਭੈਣ ਚੋਦ ਕੇ ਸਹੁਰਿਆਂ ਦਾ ਘਰ ਹੋਵੇ ਤੇ ਫਿਰ ਆਪਾਂ ਨੂੰ ਕਾਹਦਾ ਲੱਗਦਾ, ਪਰ ਫੁੱਫੜ ਹੋ ਗਏ, ਫੁੱਫੜ ਜਦੋਂ ਬਣ ਗਏ ਨਾ, ਉਦੋਂ ਕਾਹਨੂੰ ਭੈਣ ਦੇ ਯਾਰ ਗੇਟ ਤੋਂ ਲਿਆਂਦੇ ਆ। ਇਹ ਤਾਂ ਪਹਿਲਾਂ ਪਹਿਲਾਂ ਹੀ ਲਿਆਂਦੇ ਆ ਵੀ ਕੁੜੀ ਨੂੰ ਕਿਤੇ ਛੱਡ ਨਾ ਜਾਵੇ। ਆਇਓ ਓਏ ਭੈਣ ਦੇ ਯਾਰੋ, ਚੱਲ ਇੱਥੇ ਲਾ ਦਈਏ ਕੇਰਾਂ ਹਨਾ। ਸੇਵਾ ਸੂਵਾ ਕਰਾਵਾਂਗੇ ਭੈਣ ਦੇ ਯਾਰਾਂ ਤੋਂ ਜੇ ਕਰਨਗੇ 4 ਦਿਨ। ਕੱਪੜੇ ਤਾਂ ਹੁਣ ਆਪਾਂ ਲਈ ਆਏ। ਓ ਮੁੰਡਿਓ, ਭੈਣ ਦੇ ਯਾਰ ਜਾਣਦੀ ਨੀ ਵੀ ਫੁੱਫੜ ਆਇਆ ਲੈ। ਓ ਛੋਟੂ, ਨਾ ਨਿੱਕਾ ਨਾ ਮੋਟਾ, ਭੈਣ ਦੇ ਖਸਮਾਂ ਨੇ ਕਿੱਥੇ ਲਹੂ ਪੀਤਾ, ਗੰਦ ਪਾਇਆ ਕਿੱਥੇ, ਤੈਨੂੰ ਪਤਾ ਨਹੀਂ ਕੌਣ ਆਇਆ ਓਏ। ਫੇਰ ਹੀ ਨਿਕਲਣਗੇ ਵੀ ਭੈਣ ਚੋ ਪ੍ਰਾਹੁਣਾ ਆਇਆ, ਫੁੱਫੜ ਆਇਆ ਤੁਹਾਡਾ ਭੈਣ ਦੇ ਯਾਰੋ। ਇਹ ਖਸਮਾਂ ਤੂੰ ਬਾਹਰ ਆ ਜਾਓ। ਇੱਕ ਤਾਂ ਉਹ 12 ਤਾਲੀ ਦੇਤੀ ਮੈਨੂੰ, ਤੇ ਜੇ ਉਹਨੇ ਚੱਲ ਘਰੇ ਤਾਂ ਨਹੀਂ ਚੱਲਦੀ ਨਾ, ਤਾਂ 4 ਦਿਨ ਸੇਵਾ ਕਰਾਵਾਂਗੇ ਭੈਣ ਦੇ ਯਾਰਾਂ ਤੋਂ। ਗੋਰੂ ਓਏ, ਓਏ, ਓ ਗੋਰੂ, ਯਾਰ ਕਿ ਮਰ ਗਏ ਭੈਣ ਦੇ ਯਾਰੋ, ਊਂ ਤਾਂ ਨਹੀਂ ਫਰੈਸ਼ ਟੇਬਲ 'ਚ ਪਏ, ਪ੍ਰੈਸ ਨਾ ਲੱਗੇ। ਚੱਲ।
ਦੇਖ ਨਾ ਯਾਰ, ਕੋਈ ਆਉਂਦਾ ਹਿਸਾਬ ਚ ਗੱਲ ਕਿ ਚੱਲਿਆ ਨਹੀਂ ਓਏ।
ਤਾਰਾਂ ਜਿਹੀਆਂ ਬੜੀਆਂ ਟੁੱਟੀਆਂ ਪਈਆਂ, ਮਿਸਤਰੀ ਨੂੰ ਸੱਦ ਲੈਣਾ, ਹੁਣ ਹੱਥ ਹੁੱਥ ਲੱਗ ਜੀ।
ਚੱਲ ਮਿਸਤਰੀ ਸੱਦ ਲੈ, ਤੂੰ ਪਹਿਲਾਂ ਉਹ ਦੇਖ ਕੇ ਆਇਆ ਨਾ ਬਾਹਰ ਕੋਈ ਯਾਰ, ਕਿਤੇ ਕੋਈ ਪਸ਼ੂ ਤਾਂ ਨਹੀਂ ਖੁੱਲ੍ਹੇ ਗੱਲ ਰਿਹਾ।
ਮੈਨੂੰ ਵੀ ਲੱਗਦਾ ਹੈਗਾ।
ਬੜਾ ਰੌਲਾ ਜਿਹਾ ਪੈ ਰਿਹਾ, ਦੇਖ ਕੇ ਹੀ ਪਤਾ ਜਾ ਕੇ ਯਾਰ।
ਉਹ ਫੁੱਫੜ ਆ ਰਿਹਾ। ਸਤਿ ਸ੍ਰੀ ਅਕਾਲ ਫੁੱਫੜ।
ਸਤਿ ਸ੍ਰੀ ਅਕਾਲ। ਭੈਣ ਦੀ ਕਾਲ ਜਾਵੇ, ਤੁਹਾਨੂੰ ਇਹ ਨਹੀਂ ਪਤਾ ਵੀ ਘੰਟ ਕੇ
ਕਦੋਂ ਕਦਾ ਆ ਰਹੇ ਆ?
ਕਦੋਂ ਕਦਾ ਆ ਰਹੇ ਆ, ਘੰਟਾ ਹੋ ਗਿਆ ਖੌਰੂ ਪਾ ਰੱਖਿਆ। ਤੁਸੀਂ ਅੰਦਰ ਕੀ ਕਰਦੇ ਸੀ?
ਉਹ ਅੰਦਰ ਅਸੀਂ ਪੱਖਾ ਲਾਈ ਬੈਠੇ ਸੀਗੇ।
ਆਹੋ ਪੱਖਾ ਤੋਂ ਕਦਰ ਵੀ ਕਰ ਲਿਆ ਕਰੋ ਵੀ ਰਿਸ਼ਤੇਦਾਰ ਆਇਆ ਹੈ।
ਪਤਾ ਨਹੀਂ ਲੱਗਿਆ ਅੰਦਰ ਬੈਠੇ।
ਪਾਣੀ ਪੂਣੀ ਲਿਆ ਕੇ, ਕਿੱਧਰ ਮਰ ਗਏ ਸਾਰੇ ਨਾਲ, ਕੋਈ ਨਹੀਂ ਆਇਆ।
ਉਹ ਚਾਚਾ ਅੰਦਰ ਬੈਠਾ ਸੀਗਾ।
ਆਲੇ ਚਾਚੇ ਦੇ ਭਾਈ ਨੂੰ ਗਾ।
ਉਹ ਚਾਚਾ।
ਕਿਉਂ ਚੱਲਦੀ ਆ ਨਾ ਜੱਟ ਦੀ? ਘਰੇ ਤਾਂ ਨਹੀਂ ਕੋਈ ਤੂੰ ਦਾ ਫਿਰਦੇ ਨਾ ਭੱਜੇ ਨੂੰ ਦੇਖੀ ਠੰਡਾ ਦਿੱਤਾ ਲਿਆਉਂਦੇ।
ਪਸ਼ੂ ਆ ਕੋਈ ਓਏ?
ਪਸ਼ੂ ਕਾਹਨੂੰ ਖੁੱਲ ਗਿਆ?
ਹਾਂ।
ਫੁੱਫੜ ਖੁੱਲ ਗਿਆ, ਫੁੱਫੜ ਆ ਰਿਹਾ ਉੱਥੇ।
ਫੁੱਫੜ ਕਿਹੜਾ ਹੱਥਾਂ ਲੈ ਗਿਆ?
ਦਾਨਿਆਂ ਵਾਲਾ।
ਉਹ ਭੈਣ ਨਾ ਇਹ ਛਿੱਤਰਾਂ ਦੀ ਲੈ ਕੇ ਕਿੱਧਰੋਂ ਆ ਗਿਆ? ਹਾਲੀ ਇਹ ਕਿ ਕੋਈ ਹੈਗਾ ਹੱਥ 'ਚ ਓਏ?
ਉਹ ਝੋਲਾ ਗਿਆ, ਉਹ ਤਾਂ ਹੱਥ ਵੀ ਨਹੀਂ ਲਾਉਣ ਦਿੰਦਾ, ਪਤਾ ਨਹੀਂ ਕੀ ਬੰਬ ਬੰਬ ਕੁਛ, ਪਤਾ ਨਹੀਂ ਕੀ ਆ ਉਹ ਚ।
ਹੋਣਾ ਉਹ ਚ ਕੀ ਹੈ, ਮੰਨ ਚਾਹੇ ਨਾ ਮੰਨ, ਪਹਿਲਾਂ ਭੈਣ ਕਿਹੜਾ ਵਾ ਪਿੰਡੋਂ ਕੁੱਟ ਖਾ ਕੇ ਆਇਆ ਤੇ ਹੁਣ ਇੱਥੋਂ ਖਾ ਕੇ ਜਾਊ। ਤੈਨੂੰ ਹੁਣ ਮੈਂ ਦੱਸਦਾ, ਤੇਰਾ ਨਰਮ ਖੂਨ ਹੈ, ਤੂੰ ਨਾ ਬੋਲੀ, ਤੂੰ ਸ਼ੇਰ ਬਣ ਕੇ ਜਾ, ਉਹਨੂੰ ਪਾਣੀ ਪੂਣੀ ਪਿਆ।
ਚੱਲ ਤੂੰ ਜਾ, ਤੈਨੂੰ ਸੱਦੀ ਜਾਂਦਾ ਹੈਗਾ।
ਚੱਲ।
ਰੁੱਸ ਗਿਆ ਉਹ ਕੁੱਤੇ ਕੱਟੇ।
ਪਾਣੀ ਲਿਆ ਪਾਣੀ। ਐ ਤਰ੍ਹਾਂ ਦੀ ਲੈ ਕੇ ਆਖਣ ਨੂੰ ਤਾਂ ਕੀ ਆਖਣਾ। ਚੱਲ ਕੋਈ ਨਹੀਂ ਯਾਰ, ਫੇਰ ਵੀ ਰਿਸ਼ਤੇਦਾਰ ਕਰਨੀ ਪੈਂਦੀ ਇਹੋ ਜੀ ਗੱਲਬਾਤ। ਉਹ ਬੱਲੇ ਬਈ ਬੱਲੇ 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 ਬੱਲੇ, ਓਏ ਹੋਰ ਰਿਸ਼ਤੇਦਾਰਾ।
ਉਹ ਠੀਕ ਆ ਯਾਰ, ਬਸ।
ਮਿਲਾ ਲਾ, ਹੱਥ ਤਾਂ ਮਿਲਾ ਲਾ।
ਕੀ ਮਿਲਾਣਾ ਯਾਰ, ਘੰਟਾ ਹੋ ਗਿਆ ਭੈਣ ਚੋ ਆਏ ਨੂੰ ਮੈਨੂੰ।
ਓਏ ਘੰਟਾ ਕੀ, ਭੈਣ ਚੋਦ ਦੀ ਲਾਈਟ ਹੈ ਨਹੀਂ ਸੀ ਅੰਦਰੋਂ, ਫਰਿੱਜ ਜਾ ਖਰਾਬ ਹੋ ਰਿਹਾ ਸੀ, ਉਹ ਦੇਖੀ ਜਾਂਦੇ ਸੀ। ਤਾਂ ਯਾਰ ਉਹੀ ਆਖਣ ਨੂੰ ਤਾਂ ਕੀ ਆਖਣਾ, ਪਤੰਦਰਾ ਤਪੇ ਰਹਿਣਾ।
ਉਹ ਦੇਖੀ
ਹੋਰ ਸਾਰੇ ਦੇ ਸੈੱਟ ਆ ਸਾਰੇ ਘਰ ਪਰਿਵਾਰ?
ਠੀਕ ਆ ਸਾਰੇ, ਬਸ ਜਿਹੇ ਜਿਹਾ ਕੁਛ ਹੈਗਾ।
ਵਧੀਆ ਜਮਾ?
ਠੀਕ ਆ ਯਾਰ।
ਚੱਲ ਚੰਗੀ ਗੱਲ ਹੈ, ਹੋਰ ਸੁਣਾ ਫਿਰ।
ਬਸ ਠੀਕ ਹੈ ਯਾਰ।
ਫਸਲ ਬਾੜੀ ਦਾ?
ਓਏ ਅੱਗ ਲੱਗੇ ਫਸਲ ਬਾੜੀ ਯਾਰ ਆਪਾਂ।
ਓ ਯਾਰ ਐਂ ਕਾਹਨੂੰ ਬੋਲਦਾ ਹੁੰਦਾ ਯਾਰ।
ਹੋਰ ਫਿਰ ਯਾਰ, ਮੈਨੂੰ ਘੰਟਾ ਗੇਟ ਤੋਂ ਹੋ ਗਿਆ ਖੜੇ ਨੂੰ ਯਾਰ।
ਓਏ ਘੰਟਾ
ਉਹਦਾ ਭਣੋਈਏ ਦਾ ਤੇਲ ਮੁੱਕ ਗਿਆ।
ਮੋਟਰਸਾਈਕਲ ਦਾ?
ਹੋਰ।
ਤੇਲ ਮੁੱਕ ਗਿਆ, ਤੇਲ ਨੂੰ ਪੈਸੇ ਪੂਸੇ ਘਰੋਂ ਲਿਆਉਣੇ ਸੀ, ਸਰਦਾਰ ਬੰਦਾ ਯਾਰ ਤੂੰ।
ਸਰਦਾਰ ਤਾਂ ਮੈਂ ਕਿਹੜਾ ਜਿਹਦੇ ਦਾ ਮੈਂ
ਆਪਣਾ ਪਾਣੀ ਪੀ ਲੈ।
ਰਿਸ਼ਤੇਦਾਰਾ ਤੂੰ ਹੀ ਘਬਰਾਉਣਾ ਵਾਲਾ ਭਰਾਵਾ।
ਉਹ ਘਬਰਾਉਂਦਾ ਨਹੀਂ ਯਾਰ।
ਆਖਣ ਨੂੰ ਤਾਂ ਕੀ।
ਘਬਰਾਉਣਾ ਤਾਂ ਮੈਨੂੰ ਤੇ ਘਰੇ ਉਹ ਤੇ ਗੁੱਸਾ ਹੈਗਾ।
ਉਹ ਗੁੱਸਾ, ਤੂੰ ਪਾਣੀ ਪੀ ਪਹਿਲਾਂ।
ਆਪਣਾ ਪਾਣੀ ਪੀ।
ਪਾਣੀ ਪੀ, ਪਾਣੀ।
ਭੈਣ ਦੇ ਖਸਮੋ, ਐ ਪਿਆਉਂਦੇ ਹੁੰਦੇ ਨੇ ਪਾਣੀ?
ਹੋਰ ਕਿਵੇਂ?
ਮੁੰਡਿਆਂ ਦੇ ਬਾਜਦੇ ਫਿਰਦੇ ਆ, ਪਤਾ 1.5 ਲੱਖ ਦਾ ਬਣਵਾਇਆ ਇਹ।
ਉਹ ਨਿਆਣਾ, ਉਹ ਮਹਿੰਗਾ ਹੈ ਭਾਈ, ਮਹਿੰਗਾ ਹੈ।
ਮਹਿੰਗਾ ਹੈ ਨਾਲੇ ਹੋਰ।
ਠੰਡਾ ਹੋ ਗਿਆ, ਠੰਡਾ।
ਇਹ ਪਾਣੀ।
ਮੈਂ ਢਿੱਡ ਵੇ ਦੀ ਟਪਾ ਦੂੰ ਸਾਲੇ ਠੰਡੇ ਦੇ।
ਪਾਣੀ ਪੀ।
ਗਲਾ ਤਾਂ ਨਹੀਂ ਖਰਾਬ ਹੁੰਦਾ?
ਉਹ ਨਹੀਂ ਖਰਾਬ ਹੁੰਦਾ।
ਲੈ ਜਾ ਤੂੰ ਵੀ।
ਉਹ ਖਰਜਾ ਪਹਿਲਾਂ ਇਹ ਫੁੱਫੜ ਨੂੰ ਤਾਂ ਪੀ ਲੈਣ ਦੇ।
ਉਹ ਯਾਰ ਤੂੰ ਇਸੇ ਨੂੰ ਪਿਆ ਦੇ ਯਾਰ, ਮੈਂ ਤਾਂ ਫੇਰ ਪੀ ਲੂੰ ਆਪੇ ਯਾਰ, ਪੈਪਸੀ ਲਿਆ ਕੇ ਲਾ ਦੇ ਮੂੰਹ ਨੂੰ। ਦੇਖ ਦੇਖ ਦੇਖ, ਭੈਣ ਦਾ ਮੈਂ ਅਮਰੀਕੀ ਢੱਠੇ ਮਗੋ ਰੂਟੇ ਮਾਰਦਾ। ਕਿਹੜਾ ਯਾਰ ਮਾੜੇ ਬੰਦੇ ਨਾਲ ਵੀ ਪੰਗਾ ਹੀ ਹੁੰਦਾ। ਬੱਲੇ ਬੱਲੇ। ਛੇਰਾ ਲਾਈਟ ਹੈਗੀ ਆ ਓਏ? ਤੇ ਗਈ ਹੋਈ ਆ ਲਾਈਟ ਓਏ? ਲਾਈਟ ਮੈਂ ਲੈ ਬਾਕੀ ਹੈ ਨਾ, ਇਹ ਲਾਈਟ ਵਾਲੇ ਵੀ ਭੈਣ ਨੇ ਕਲੇਸ਼ ਕਰਾਉਣ।
ਲਾਈਟ ਵਾਲੇ ਕਾਹਨੂੰ ਬਾਗੀ, ਤੁਹਾਨੂੰ ਆਇਆ ਵੀ ਵਗ ਜੂਗਾ ਇਹ।
ਓਏ।
ਤੁਹਾਨੂੰ ਆਈ ਆ ਹੁਣ ਵੀ ਇਹ ਵਗ ਜੂ, ਸੁੱਚ ਕੱਟਤੀ ਹੋਊਗੀ, ਮੈਨੂੰ ਪਤਾ ਹੈ ਤੁਹਾਡੀ ਕਰਤੂਤ ਦਾ।
ਓਏ।
ਆ ਸੇ ਚਾਰ ਛੂਟ ਇੱਥੇ ਹੀ ਰਹੂੰ, ਸਹੁਰੇ ਨੇ ਮੇਰੇ।
ਤੇਰਾ ਘਰ ਹੈ ਯਾਰ ਰਿਸ਼ਤੇਦਾਰ, ਤੂੰ ਤਾਂ ਐਵੇਂ ਹੀ ਘਬਰਾਈ ਜਾਂਦਾ।
ਹਾਂ। ਐਵੇਂ ਕਿਉਂ ਘਬਰਾਈ ਜਾਂਦਾ?
ਕੇਲੇ ਲੈ।
ਓਏ ਭੈਣ ਦੇ ਕੇਲੇ ਚ ਦਾ ਤੇ ਇੱਥੇ 100 ਤਾਂ ਰੁਪਈਆ ਇੱਕ ਦਿੱਤਾ ਸੀਗਾ, ਮਰੀ ਜਾਂਦਾ ਭਕਾਈ। 50 ਦਾ ਅੱਜ ਭਣੋਈਏ ਚ ਤੇਲ ਪਵਾ ਲਿਆ, 50 ਦਾ ਮੈਂ ਆਪਦੇ ਚ ਪਵਾ ਲਿਆ। ਤੂੰ ਜਿਹੇ ਜੀ ਕੋਕੋ ਹੋਏ ਜੇ ਬੱਚੇ ਤੂੰ।
ਦੱਸ ਕੇ ਨਹੀਂ ਆਇਆ ਯਾਰ ਅੱਜ ਆਹ।
ਦੱਸ ਕੇ ਉਹਨੂੰ ਭੈਣ ਦੇ ਤੋਪਾ ਵੀੜਨੀਆਂ ਸੀ ਮੈਂ।
ਗਾਡਰ ਕੇਲੇ ਜਾਵਾ ਬਹਿ ਜਾ ਤੂੰ, ਨਿਚਲਾ ਸਾਲਾ ਬਣਿਆ ਕੇਲਿਆਂ ਦਾ।
ਇਹ ਵੀ ਤੁਹਾਡੇ
ਪੁੱਠਾ ਬੋਲੀ ਨਾ, ਤੂੰ ਬੋਲੀ ਜਾਂਦਾ।
ਉਹ ਤੂੰ ਰਿਸ਼ਤੇਦਾਰਾ ਤੂੰ ਹੋਰ ਛੱਡ ਯਾਰ, ਬਾਕੀ ਦੀਆਂ ਗੱਲਾਂ ਤਾਂ ਤੂੰ
ਤੁਹਾਨੂੰ ਪਤਾ ਨਹੀਂ ਰਿਸ਼ਤੇਦਾਰ ਨਾਲ ਕਿਵੇਂ ਵਰਤਦੇ ਹੁੰਦੇ ਨੇ।
ਪਰਿਵਾਰ ਦੇ ਵਿੱਚ ਹੋਰ ਖੈਰ ਸੁੱਖ ਸ਼ਾਂਤੀ ਹੈ?
ਖੈਰ ਸੁੱਖੀ ਹੈ ਬਸ, ਜਿੱਦੇ ਦੀ ਤੁਹਾਡੇ ਵਾਲੀ ਸਹੇੜੀ ਹੈ ਬਸ ਉਹਦੇ ਦੀ ਖੈਰ ਸੁੱਖੀ ਹੈ।
ਚਲੋ। ਉਹ ਕੋਈ ਨਹੀਂ, ਉਹ ਕਾਹਨੂੰ ਚੱਕ ਛੱਡਿਆ?
ਐਂ ਚੱਕ ਰੱਖੇ ਐ। 100 ਰੁਪਏ ਦਿੱਤਾ ਯਾਰ, 50 ਦਾ ਤੇਲ ਪਵਾ ਲਿਆ ਮੈਂ, 50 ਦਾ ਆਪਦੇ ਚ ਪਵਾ ਲਿਆ। ਉਹ ਖੜਾ ਭਣੋਈਆ ਮੁੱਕਿਆ, ਉਹਨੂੰ ਕਹਿ ਨਹੀਂ ਸਕਦੇ।
ਉਹ ਤੇਲ ਵੀ ਤੈਨੂੰ ਪਾ ਕੇ ਤੁਰਾਂਗੇ, ਤੈਨੂੰ ਐ ਵਧੀਆ ਬਣਾ ਕੇ ਤੁਰਾਂਗੇ। ਤੂੰ ਮੈਨੂੰ ਪਤਾ ਹੈ, ਤੂੰ ਸਾਲ 6 ਮਹੀਨਿਆਂ ਬਾਅਦ ਜਦੋਂ ਆਉਣਾ ਨਾ, ਇੰਨੀ ਕਿਤੇ ਤੂੰ ਭਾਲਦਾ ਹੁੰਦਾ ਸੇਵਾ, ਹੱਕ ਵੀ ਹੈ।
ਉਹਦਾ ਮੈਨੂੰ ਪਤਾ ਹੈ ਵੀ ਰਿਸ਼ਤੇਦਾਰ ਤਾਂ ਮੇਰਾ ਠੀਕ ਹੈ, ਤਾਂ ਚੱਲ ਜਿਹੇ ਜੀ ਹੈਗੀ ਹੈ ਹੈਗੀ ਹੈ।
ਹਾਂ, ਮੈਂ ਕੋਈ ਗੱਲ ਨਹੀਂ, ਤੂੰ ਘਬਰਾਇਆ ਨਾ ਕਰ, ਟੈਨਸ਼ਨ ਨਾ ਲਿਆ ਕਰ। ਝੋਨੇ ਝਾਨੇ
ਉਹ ਬੰਦਾ ਮਾੜਾ ਜਿਹਾ ਕਹਿ ਤਾਂ ਦਿਆ ਕਰੋ ਵੀ ਇਹਨੂੰ 500-700 ਰੁਪਿਆ ਦੇ ਦਿਆ ਕਰ ਮੰਡੀ ਮੁੰਡੀ ਜਾਂਦੇ ਨੂੰ।
ਕੋਈ ਨੀ, ਕੋਈ ਨੀ, ਕੋਈ ਨੀ ਤੈਨੂੰ
ਫਿਰ ਤਾਂ ਮੈਂ ਕੇਲੇ ਵੀ ਲਿਆਵਾਂ। ਲੈ ਹੁਣ ਜਵਾਕ ਨੇ ਕੇਲੇ ਮੰਗੇ ਆ ਨੇ ਹੈ।
ਉਹ ਇਹ ਤਾਂ ਐਵੇਂ ਭੈਣ ਕਢਾਵਾ, ਬਥੇਰਾ ਕੁਛ ਖਾਂਦਾ ਇਹ ਤਾਂ ਉਸੀ ਖਵਾਈ ਚੱਲੀ ਹੋਰ ਜਵਾਨ ਹੋ ਗਿਆ।
ਜਵਾਨ ਹੋ ਗਿਆ ਨਾ ਓਏ।
ਹਾਂ, ਜਵਾਨ ਹੋ ਗਏ।
ਤੇ ਝੋਨੇ ਝਾਨੇ ਦਾ ਫਿਰ ਕਿਵੇਂ, ਹਜੇ ਲੱਗੇ ਨੀ ਲਾਉਣ ਫਿਰ?
ਮਟਿਆਰ ਹੋ ਗਿਆ ਮਟਿਆਰ ਕੰਜਰ ਦਾ ਅੱਗੇ ਨਾਲ ਤਾਂ।
ਹਾਂ, ਗੱਭਰੂ ਮੁਟਿਆਰ ਹੋ।
ਹੋਰ
ਗੱਭਰੂ, ਹਾਂ ਗੱਭਰੂ ਲਾ ਲਾ, ਮਟਿਆਰ ਤਾਂ ਕੁੜੀਆਂ ਨੂੰ ਹੈ।
ਤੇ ਮਤਲਬ ਐ ਕਹਿੰਦਾ ਸੀ ਮੈਂ ਤੈਨੂੰ
ਕਿੰਨੇ ਚਿਰਾਂ ਬਾਅਦ ਗੇੜਾ ਮਾਰਿਆ?
ਵੀ ਝੋਨਾ
ਇੰਨੇ ਚਿਰਾਂ ਬਾਅਦ ਗੇੜਾ ਮਾਰਿਆ।
ਕਿ ਤੂੰ ਭੈਣ ਦੀ ਰੋਜ਼ ਹੀ ਭੂਆ ਕੋਲੇ ਪਿੰਨੀਆਂ ਲੈ ਕੇ ਜਾਣਾ, ਇੰਨੇ ਚਿਰਾਂ ਬਾਅਦ ਗੇੜਾ ਮਾਰਿਆ।
ਭੈਣ ਕਢਾਉਣੀ,
ਅੱਛਾ, ਆਪਾਂ ਜਾਂਦੇ ਨੀ ਮਹੀਨੇ ਬਾਅਦ ਫਿਰ।
ਕਿੱਥੇ ਜਾਂਦੇ ਹੋ?
ਹੁਣ ਕਿੰਨੇ ਸਾਲ, 2 ਸਾਲਾਂ ਬਾਅਦ ਆਏ ਆ।
ਮੈਂ ਤਾਂ ਖੇਤ ਹੁੰਨਾ, ਘੰਟੇ ਚ ਮੁੜਿਆ ਉਹਨਾਂ ਚੁਗਲੀਆਂ ਕਰਕੇ ਖਬਰਾਂ ਝੋਲੇ ਭਰ ਭਰ ਦਿੰਦੀ ਐ ਸਾਨੂੰ ਉਹ।
ਭੈਣ ਕਢਾਉਣੀ ਆ ਭੈਣ ਨੇ ਕਲੇਸ਼ੀ ਤੋਂ ਕੀ ਕਰਾਉਣਾ ਇਹ ਤੋਂ। ਹੋਰ ਫਿਰ ਇਸ ਤਰ੍ਹਾਂ ਝੋਨੇ ਝਾਨੇ ਦਾ ਕੀ ਬਣਿਆ?
ਝੋਨਾ ਤਾਂ ਬਸ ਲਵਾਵਾਂਗੇ।
ਅੱਛਾ, ਠੀਕ ਹੈ,
ਹਾਂ, ਝੋਨਾ ਆਪਾਂ ਨੇ ਕੀ ਲੈਣਾ, ਆਪਾਂ ਤਾਂ ਉਹਨਾਂ ਤੇ ਸਿੜਤੀ ਗੱਲ, ਪੰਜ ਕਰਨ ਤਿੰਨ ਕਰਨ, ਆਪਾਂ ਤਾਂ ਆਪਦਾ ਪੇਗ ਲਾਇਆ ਤੇ ਉਧਰ ਗਏ ਕਦੇ ਉਧਰ ਗਏ, ਉਤਲੇ ਕੰਮ ਕੁੰਮ ਮਾੜੇ ਮੋਟੇ ਕਰ ਦਿੰਨੇ ਆ।
ਠੀਕ ਹੈ, ਚਲੋ ਭਾਈ।
ਮੈਥੋਂ ਤਾਂ ਤਕਰੀਬਨ ਗੋਹੇ ਸਟਿਆਉਂਦੇ ਨੇ, ਕਬੀਲਦਾਰੀ ਦੀ ਮੂਹਰੇ ਤਾਂ ਉਹੀ ਨੇ।
ਅੱਛਾ, ਠੀਕ ਹੈ, ਠੀਕ ਹੈ।
ਹਾਂ,
ਤੇਰੀ ਕਰਤੂਤ ਹੀ ਗੋਹੇ ਵਾਲੀ ਹੈ, ਪਤਾ ਨਹੀਂ ਤੇਰੀ ਕਰਤੂਤ ਬਾਹਲਾ ਹੈ ਭੈਣ ਨਾ ਫੁਕਰਾ।
ਉਹ ਪਰ ਆ ਗਿਆ, 1000 ਰੁਪਇਆ ਤਾਂ ਹੈਗਾ ਇਹਦੇ ਕੋਲ।
ਚੱਲ ਕੋਈ ਨਹੀਂ, ਹੋਰ ਫਿਰ ਕੋਈ ਚਾਹ ਚੂ ਬਣਵਾਉਣੇ ਆ ਫਿਰ ਹੁਣ ਹੈ।
ਚਾਹ ਬਣਵਾਓ, ਠੰਡਾ ਬਣਵਾਓ, ਕੁਸਤਾ ਲਿਆਓ, ਕਿ ਮੈਨੂੰ ਐਂ ਬਿਠਾਈ ਰੱਖੋਗੇ?
ਹਾਂ, ਓਏ ਕਬਾਵਾਂ ਪੇਵਾਂਗੇ ਤੈਨੂੰ ਸਾਰਾ ਕੁਝ। ਜਾ ਓਏ ਮੁੰਡਾ ਵੇਚ ਲਿਆ ਉਹ ਤੇਰੇ ਫੁੱਫੜ ਵਾਸਤੇ।
ਤੂੰ ਐਂ ਕਰ ਯਾਰ, ਪੈਗ ਪੁੱਗੀ ਲਿਆ ਹੁਣ, ਮੈਂ ਇੱਕ ਤਾਂ ਲਾਈ ਫਿਰਦਾ
ਹਾਂ,
ਪੈਗ ਲਿਆ ਮੈਂ ਪੈਗ
ਯਾਰ।
ਉਹ ਪੈਗ ਹੁਣ ਕੰਜਰ ਦਾ ਤੜਕੀ ਪੈ ਕੇ ਮਾੜਾ ਮੋਟਾ ਦਿਨ ਕੋਈ ਹੋ ਜਾਣ ਦੇ।
ਓਏ ਦਿਨ ਨੂੰ ਕੀ ਐ, ਤੂੰ ਚੱਕ ਲਿਆ ਯਾਰ।
ਚੱਲ ਲਿਆ ਭਰਾਵਾ ਇਹਨੂੰ ਹਟ।
ਲਿਆ
ਜਵਾਕ ਕਿੱਧਰ ਗਏ ਕਿ ਛੁੱਟੀਆਂ ਕਰਕੇ ਪਿੰਡ ਵਾਗੇ?
ਜਵਾਕ ਤਾਂ ਛੁੱਟੀਆਂ ਕਰਕੇ ਪਿੰਡ ਗਏ ਹੋਏ ਆ।
ਨਾ, ਮੈਂ ਜਵਾਕ ਨਹੀਂ,
ਓਏ ਬਹਿ ਜਾ ਭੈਣ ਦਾ ਜਵਾਕ ਚਦਾਵਾ ਇਹਨੇ ਉਦੋਂ ਲਹੂ ਪੀ ਰੱਖਿਆ ਗੰਦੀ ਜੀ ਕਸ਼ਨੀ ਵਾਲੇ ਨੇ।
ਮੈਂ ਯਾਰ ਲਿਆਉਣਾ।
ਉਹ ਤੂੰ ਯਾਰ ਉਹ ਲਿਆ ਕੇ ਧਰ ਯਾਰ ਇੱਥੇ ਮੇਜ਼ ਯਾਰ, ਐਵੇਂ ਕਾਹਨੂੰ ਭਕਾਈ ਮਾਰਦਾ ਹੁਣਾ।
ਤੇ ਲਹੂ ਪੀਤਾ ਹੈ, ਭੈਣ ਦਾ ਇਹ ਨਹੀਂ ਦੇਖਦੇ ਵੀ ਫੁੱਫੜ ਆ ਇਹ।
ਮੇਜ਼ ਧਰ ਮੇਜ਼ ਇੱਥੇ। ਹੋਰ
ਮੇਜ਼ ਧਰ ਇੱਥੇ ਐ
ਕਿਹੜੀ ਪੀਏਗਾ, ਦੇਸੀ ਪੀਏਗਾ ਕਿ ਅੰਗਰੇਜ਼ੀ ਪੀਏਗਾ?
ਖੜ ਜਾ, ਸੈੱਟ ਕਰ ਲੈਂਦੇ
ਪਰਾਂ ਓਏ, ਪਰਾਂ ਟੱਪ।
ਕੋਈ ਜਵਾਬ ਦੇਸੀ ਲਿਆ ਬਸ, ਠੀਕ ਹੈ, ਬੱਤ ਆ ਜਾਵਾਂ
ਆਏਂ ਜੀ ਕਦੋਂ ਕਰੀ ਜਾਂਦਾ ਏ।
ਦੇਸੀ ਜਾ ਲਿਆ ਯਾਰ, ਤੂੰ ਪੈਪਸੀ ਵਾਲੀ ਬੋਤਲ ਚੱਕ ਕੇ ਲਿਆ ਜਿਹੜੀ ਬਣਾਈ ਆ ਵਧੀਆ ਜੀ।
ਇੱਥੋਂ ਅਗਲਾ। ਜੇ ਆਪਾਂ ਮਾਣਾ ਫੁੱਲ ਵੀ ਹੋ ਗਏ ਤਾਂ ਯਾਰ ਹੁਣ ਟਾਈਮ ਲਾਈ ਜਾਂਦਾ ਯਾਰ, ਹੁਣ ਕੀੜੇ ਦਾ ਅੰਦਰ ਕੁਰਬਲ ਕੁਰਬਲ ਕਰੀ ਜਾਂਦੇ ਨੇ, ਲਿਆਉਂਦਾ ਲਿਆਉਂਦਾ ਯਾਰ।
ਹੈਂ, ਓਏ ਲਿਆਉਂਦਾ ਲਿਆਉਂਦਾ ਲਿਆਉਂਦਾ। ਉਹ ਤੂੜੀ ਵਾਲੇ ਚ ਧਰੀ ਪਈ ਸੀ, ਆ ਚੱਕ, ਇਹ ਆ ਲੈ ਚੱਕ, ਇਹ ਆ
ਲੈ ਫੁੱਫੜਾ, ਚੱਕ ਪਾਣੀ। ਇੰਨੀ ਦੇ ਦਿੱਤੀ ਤੈਨੂੰ, ਇੰਨੇ ਅੱਜ ਤੱਕ ਕਿਸੇ ਨੂੰ ਨਹੀਂ ਦਿੱਤੀ।
ਬਸ। ਨਾਲੇ ਭੈਣ ਚੋਦੀ ਪੈਟਰੋਲ ਵਰਗੀ ਐ।
ਨਾਲੇ ਗਲਾਸ ਵੱਡਾ ਤੇ ਭਰ ਕੇ ਪੀ ਲੈ।
ਤਾਂ ਕੀ ਹੋ ਗਿਆ ਹੁਣ?
ਲੈ।
ਤੁਹਾਨੂੰ ਐ ਨਹੀਂ ਪਤਾ ਵੀ ਫੁੱਫੜ ਨੂੰ ਦਾਰੂ ਕਿਉਂ ਕੱਚ ਦੇ ਗਲਾਸ ਚ ਪਿਆਉਂਦੇ ਨੇ? ਕੱਚ ਦਾ ਗਲਾਸ ਲਿਆ ਪਹਿਲਾਂ ਤਾਂ ਤੂੰ।
ਉਹ ਭੈਣ ਕਢਾਵਾ, ਤੂੰ ਵੀ ਇਹੋ ਜਿਹੀਆਂ ਕੱਚ ਦਾ ਗਲਾਸ ਲਿਆ।
ਤੁਹਾਨੂੰ ਇਹ ਨਹੀਂ ਪਤਾ, ਤੁਹਾਨੂੰ ਐ ਵੀ ਵੱਡਾ ਗਲਾਸ ਫੜਾ ਦੋ ਤੇ ਪੇਗ ਲਾ ਕੇ ਵਿੱਚ ਮੂਦੂ ਐ।
ਓਏ ਨਹੀਂ ਨਹੀਂ, ਅਸੀਂ ਤਾਂ ਊਂ ਹੀ ਦੇਸੀ ਜੱਟਾਂ ਵਾਲਾ ਜੁਗਾੜ।
ਜੱਟਾਂ ਵਾਲਾ ਜੁਗਾੜ, ਪੜ੍ਹੇ ਲਿਖੇ ਅਸੀਂ ਯਾਰ।
ਕੰਨੀ ਵਾਲਾ।
ਜਾਣਦੇ ਆ।
ਪੜ੍ਹੇ ਲਿਖੇ ਫੁੱਫੜ ਅਸੀਂ, ਪਹਿਲਾਂ ਨਹੀਂ ਰਹੇ, ਮੈਂ ਤੁਹਾਨੂੰ ਦੱਸਾਂ।
ਭੈਣ ਤੇਰੇ, ਟਲ ਜਾ, ਟਲ ਜਾ, ਇਹ ਟਲੀ ਜਾ। ਆ ਪਹਿਲਾਂ ਖੁੰਡਾ ਆ ਪਰਾਂ ਕਰ, ਉਹ ਧੂੜ ਚ ਕਿਹਦੇ ਵਿੱਚ ਡਿੱਗੇਗਾ?
ਖੁੰਡਾ ਕਿਵੇਂ ਪਰਾਂ ਧਰ ਉਹ, ਤੁਹਾਨੂੰ ਐ ਵੀ ਖੁੰਡਾ ਇਹਦਾ ਲੁਕੋ ਲਗੇ।
ਇੱਧਰ ਦੇ ਕੋਈ ਨਹੀਂ ਖੁੰਡਾ ਲੁਕਾਉਣ ਨੂੰ।
ਇੱਥੇ ਧਰ ਦੇ ਮੇਰੇ ਸਰਾਣੇ।
ਪੈਗ ਲਾਓ ਜੀ, ਪੈਗ ਲਾਓ।
ਹਾਂ ਹਾਂ।
ਕਿਉਂ?
ਤੂੰ ਲਾ ਪਹਿਲਾਂ।
ਓਏ ਮੈਂ ਤੈਨੂੰ ਹਜੇ ਖੜਾ ਹੈਗਾ ਯਾਰ, ਜਵਾਕ ਹੈ।
ਫਿਰ ਮੈਂ ਜਾਣਾ ਆਪਦੀ ਭੂਆ
ਓਏ ਕਾਹਨੂੰ ਯਾਰ, ਬਹਿ ਜਾ। ਉਹੀ ਗੱਲ ਯਾਰ ਤੇਰੀ ਯਾਰ, ਇੱਕ ਤਾਂ ਰੁੱਸਦਾ ਭਲਾ ਛੇਤੀ ਆ।
ਫਿਰ ਲਾ ਫਿਰ, ਨਹੀਂ ਫਿਰ ਮੈਂ ਜਾਣਾ ਯਾਰ।
ਲੈ ਭਾਈ।
ਲਾ ਲਾ ਚੱਲ।
ਉਹ ਲਿਆ ਭਾਈ ਗਲਾਸ ਲਿਆ ਹੋਰ, ਫਿਰ ਮੈਂ ਵੀ ਲਾ ਲੈਣਾ, ਹੋਰ ਕੀ ਹੈ ਭਾਈ।
ਹੋਰ ਯਾਰ, ਇੱਕ ਤਾਂ ਬੰਦਾ ਮੋਹ ਕਰਦਾ ਯਾਰ।
ਉਹ ਮੋਹ ਤਾਂ ਠੀਕ ਹੈ ਗੱਲ, ਦਿਨੇ ਮੈਂ ਪੀਂਦਾ ਨਹੀਂ ਹੁੰਦਾ, ਦਿਨੇ ਭੈੜੀ ਲੱਗਦਾ ਬੰਦਾ।
ਫਿਰ ਮੈਂ ਜਾਣਾ ਯਾਰ।
ਉਹ ਚੰਗਾ ਚੰਗਾ ਪੀਨੇ ਭਾਈ, ਨਾ ਜਾ, ਨਾ ਜਾ, ਬੈਠਾ ਪਿਆ ਯਾਰ। ਕਰਦੇ ਆ। ਪੱਟ ਦੇਖੀ, ਅੱਖੀ ਕੱਢਤੀ ਸੀ। ਇਹ ਤੈਨੂੰ ਕੀ ਕਹਿੰਦੀ ਹੈ ਯਾਰ, ਰਿਸ਼ਤੇਦਾਰ ਤੇਰਾ ਵੀ ਜਮਾ ਸਰੀਰ ਹੈ, ਮੈਂ ਤੇਰਾ ਜੇ ਲੈ, ਲੈ, ਲੈ। ਆ ਪਾਣੀ ਸਾਫ਼ ਕਰ ਯਾਰ ਗਲਾਸ।
ਉਹ ਦੇਖ ਕੇ ਪੀਊਗਾ ਵੀ ਇੰਨੀ ਪਈ ਐ।
ਅੱਛਾ, ਲੈ ਪਾਓ ਜੀ, ਪਾਓ।
ਅੱਠ ਉਂਗਲਾਂ, ਅੱਠ।
ਸੱਤ ਪੀਣਾ ਨਾ ਮੈਂ।
ਅੱਛਾ, ਸੱਤ ਪੀਣਾ?
ਇੱਕ ਉਂਗਲ ਹੈ ਤੇਰੀ ਬਸ।
ਮੈਨੂੰ ਪਤਾ ਨੀ, ਤੂੰ ਪਾ, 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 ਪਾ। ਹੋਰ?
ਓਏ ਖੜ ਜਾ, ਉੱਤੇ ਚੜੀ ਜਾਣਾ ਯਾਰ।
ਉਹ ਤੇ ਪਰਾਂ ਹੋ
ਮੈਂ ਤਾਂ ਨਹੀਂ ਪੀਂਦਾ।
ਮੈਂ ਤਾਂ ਜਾਣਾ ਫਿਰ, ਅੰਦਰ ਜਾਣਾ।
ਪਾਓ ਜੀ, ਪਾਓ, ਪਾਣੀ ਪਾਓ।
ਪਾਤੀ, ਪਾਤੀ, ਪਾਣੀ।
ਹੋਰ ਪਾਓ, ਪੀਓ। ਬੱਲੇ, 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 ਬੱਲੇ। ਰਿਸ਼ਤੇਦਾਰ ਹੈ ਤਾਂ ਕੁੱਲ ਮਿਲਾ ਕੇ ਕਲੇਸ਼ ਹੋਏ ਆ ਜਮਾਂ।
ਮੈਂ ਤਾਂ ਨਹੀਂ ਪੀਂਦਾ।
ਓਏ ਹੁਣ ਕੀ ਹੋ ਗਿਆ? ਬੜਾ ਯਾਰ।
ਮੈਂ ਤਾਂ ਜਾਣਾ।
ਓਏ।
ਫਿਰ ਯਾਰ ਐ ਸੁੱਕੀ ਦਾਰੂ ਕੌਣ ਪੀਵੇ ਯਾਰ? ਲੀਵਰ ਤੇ ਕਿੰਨਾ ਅਕਸ ਪੈਂਦਾ ਯਾਰ, ਜਾਂ ਤਾਂ ਭੁਜੀਆ ਲਿਆਓ ਜਾਂ ਗੰਡੇ ਲਿਆਓ।
ਓ ਗੁਰਵਿੰਦਰਾ।
ਆ ਚਾਚਾ।
ਓਏ ਆ ਭੁਜੀਏ ਦਾ ਪੈਕਟ ਲਿਆਈਂ ਓਏ ਸ਼ੇਰਾ ਆਪਣੇ।
ਨਹੀਂ, ਫਿਰ ਮੈਂ ਜਾਣਾ ਯਾਰ।
ਉਹ ਕਾਹਨੂੰ ਜਾਣਾ? ਬਹਿ ਜਾ, ਬਹਿ ਜਾ, ਬਹਿ ਜਾ, ਤੈਨੂੰ ਭੁਜੀਆ ਨਾਲ। ਉਹ ਲੈ ਉਹ ਭੁਜੀਆ।
ਐ ਫਿਰ ਸੁੱਕੀ ਦਾਰੂ ਕੌਣ ਪੀਂਦਾ ਹੈ?
ਇਹ ਰੋਸਨਾ ਬੜਾ ਬੰਦ ਕੁਛ ਭਾਈ ਦਾ, ਭਾਈ ਦਾ। ਤੇ ਆਇਆ ਕਿਉਂ ਸੀ ਜੇ ਭਾਈ ਦਾਂਗਾ? ਹੁਣ
ਉਹ ਪਰਾਂ ਲੈ ਜਾ, ਟਰੇ ਚ ਲਿਆ ਪਾ ਕੇ।
ਉਹ ਤੂੰ ਵੀ ਹੁਣ ਅੱਗੇ ਕਿਸੇ ਦੀ ਸੁਣ ਲਿਆ ਕਰ, ਪਲੇਟ ਚ ਪਾ ਕੇ ਲਿਆ ਦੇ।
ਐ ਨਹੀਂ ਦੇਖਦੇ ਯਾਰ ਵੀ ਫੁੱਫੜ ਚੀਜ਼ ਕੀ ਹੁੰਦਾ, ਕੀ ਅਹਿਮੀਅਤ ਹੈ ਫੁੱਫੜ ਦੀ ਯਾਰ।
ਭਰਾਵਾ, ਸਾਡਾ
ਭੈਣ ਨੂੰ ਕਿੱਡਾ ਵੱਡਾ ਤੁਹਾਡਾ ਕਲੇਸ਼ ਸਾਂਭੀ ਬੈਠਾ, ਉਹ ਵੀ ਫੁੱਫੜ ਐ ਤਾਂ ਦੇਖ ਲਓ।
ਉਹ ਸਾਡਾ ਬੰਦਾ ਹੀ ਸੁੱਡਲਾ ਯਾਰ, ਕਰੀਏ ਕੀ? ਕੁੱਲ ਮਿਲਾ ਕੇ ਬੰਦਾ ਹੈ ਨਹੀਂ ਭਰਾਵਾ ਇਹ।
ਜਿਹੜੇ ਫੁੱਫੜ ਹੁੰਦੇ ਨੇ, ਉਹ ਬਹੁਤ ਵੱਡਾ ਘਾਟਾ ਝੱਲ ਰਹੇ ਨੇ ਉਹ।
ਲਓ ਜੀ, ਲਓ ਜੀ।
ਹੈਂ?
ਪੈਗ ਲਾਓ ਤੇ ਪੀਓ।
ਤੁਹਾਡਾ ਭੈਣ ਨੂੰ ਜਮਦੂਤ ਸਾਂਭ ਰੱਖਿਆ।
ਪੀ ਵੀ ਗਿਆ?
ਕਿਉਂ, ਹੁਣ ਪੀਣੀ ਨਹੀਂ ਸੀ? ਉਹ ਜਦੋਂ ਪਾ ਹੀ ਦਿੱਤੀ ਯਾਰ, ਹੁਣ ਪੀਣੀ ਸੀਗੀ। ਜਾਂ ਭੁਜੀਆ ਖਾ ਲਾ ਮਾੜਾ ਮੋਟਾ ਜੀ, ਭੁਜੀਆ ਖਾ ਸਕਦਾ?
ਭੁਜੀਆ ਤਾਂ ਚੱਲ ਖਾ ਲਾ।
ਹਾਂ, ਕਈ
ਤੁਹਾਨੂੰ ਲੀਵਰ ਬਾਰੇ ਇੰਨਾ ਪਤਾ ਵੀ ਕਿਵੇਂ ਲੀਵਰ ਬਣਦਾ ਹੈ?
ਅੱਛਾ।
ਐ ਪੀਓ ਇਹਨੂੰ ਹੌਲੀ ਹੌਲੀ।
ਠੀਕ ਹੈ।
ਜਦੋਂ ਇੱਕ ਲਖਤ ਲੀਵਰ ਤੇ ਜਾ ਕੇ ਅੱਗ ਡਿੱਗਦੀ ਹੈ ਨਾ, ਉਦੋਂ ਇਫੈਕਟ ਪਾਉਂਦੀ ਹੈ।
ਠੀਕ ਹੈ ਜੀ।
ਹਾਂ।
ਠੀਕ ਹੈ, ਠੀਕ ਹੈ, ਠੀਕ।
ਤੂੰ ਐਨਕਾਂ ਤੋੜੇਗਾ ਯਾਰ, ਭੈਣ ਗੜਾਵਾ ਕਿੱਥੇ ਆ ਯਾਰ, ਜਵਾਕ ਜਾ ਯਾਰ, ਮੈਂ ਤਾਂ ਜਾਨਾ ਯਾਰ।
ਬਾਬਾ, ਝੋਲੇ ਚ ਕੀ ਹੈ? ਪਰੇ।
ਝੋਲੇ ਚ ਰੱਖ ਦੇ ਦਾ, ਝੋਲੇ ਚ ਤੇਰੇ ਦਾ।
ਤੂੰ ਕਿਵੇਂ ਕਰਦਾ ਤੂੰ?
ਮੈਂ ਤਾਂ ਕਿਵੇਂ ਨਹੀਂ।
ਚਾਰ ਸੂਟ ਲੈ ਰਹੂੰਗਾ, ਜਾਂਦਾ ਨਹੀਂ, ਕੂਲਰ ਲਾ।
ਮੋਟਰ ਮੱਚੀ ਪਈ ਆ।
ਕਿੰਨੀ ਮੋਟਰ ਮੱਚੀ ਪਈ ਆ, ਕੂਲਰ ਲਾਓ, ਨਹੀਂ ਮੈਂ ਜਾਣਾ।
ਉਹਨੂੰ ਕਿਵੇਂ ਲਾਈਏ, ਮੋਟਰ ਮੱਚੀ ਪਈ ਐ।
ਤੂੰ ਪ੍ਰਾਹੁਣਾ ਜੀ, ਪੈਗ ਲਾਓ ਹੁਣ। ਪੈਗ। ਐਤਕੀਂ ਮੈਂ ਪੈਗ ਪਾਉਣਾ ਤੁਹਾਨੂੰ। ਪੈਗ ਮੈਂ ਨਾ ਪਾਵਾਂ ਤੁਹਾਨੂੰ? ਪੂਰਾ ਕਰੋ ਗਲਾਸ, ਪੂਰਾ ਕਰੋ। ਹੁਣ ਇਹ ਜੋ ਲਾਉਣ ਹੀ ਲੱਗ ਗਏ ਫਿਰ ਸਮਾਰ ਕੇ ਮਾੜੀ ਮਾੜੀ ਰੱਖੀ।
ਗੱਲ ਤਾਂ ਤੇਰੀ ਠੀਕ ਹੈ।
ਮਾੜੀ ਮਾੜੀ ਰੱਖੀ ਪਈ ਹੈ।
ਪਾ ਦੇ, ਤੇਰੇ ਦੀ ਜਿੰਦ ਪਾਰ ਦਿਆਂਗੇ ਯਾਰ, ਕਿਹੜੀ ਗੱਲ ਕਰਦਾ ਤੂੰ?
ਮੈਂ ਪੂਰਾ ਵਧੀਆ ਹੈ ਪੈਗ ਮਤਲਬ ਲਾ ਕੇ।
ਆ ਜੱਟਾਂ ਵਾਲਾ ਕੰਮ ਹੈ ਨਾ ਤੁਹਾਡੇ ਤਾਂ, ਜਮਾ ਜੱਟਾਂ ਵਾਲਾ ਕੰਮ ਹੈ, ਜਮਾ ਡੋਲੂ ਚ ਦਾ।
ਉਹ ਜੱਟ ਹੀ ਆ, ਹੁਣ ਆਪਾਂ ਹੋਰ ਸਾਇੰਸੀ ਆ ਭੈਣ ਨੇ, ਆਪਾਂ ਕਮਾਲ ਕਰਦੇ ਆ ਯਾਰ ਤੂੰ ਯਾਰ।
ਮੈਂ ਤਾਂ ਜੱਟ ਹੀ ਖਰਾ।
ਇਹ ਲੈ।
ਤੂੰ ਇਹਨੂੰ ਉਠਾ ਦੇ ਯਾਰ ਮੇਰੇ ਕੋਲੋਂ ਯਾਰ।
ਮੈਂ ਖਾਨਾ ਤੈਨੂੰ, ਲਾਈ ਚੱਲ ਪੈਗ। ਚਾਚਾ ਵੀ ਟੇਢਾ ਜਿਹਾ ਹੋਣ ਲੱਗ ਗਿਆ। ਆਹ ਤਾਂ ਪਹਿਲਾਂ ਹੀ ਟੇਢਾ ਹੈਗਾ।
ਰਿਸ਼ਤੇਦਾਰ।
ਉਹ ਇਹ ਕੌਣ ਖਾ ਗਿਆ ਓਏ?
ਆ ਸੀ ਜੀ, ਆ ਸੀ।
ਅੱਛਾ।
ਮਤਲਬ ਮੈਂ ਇਹ ਕਹਿੰਦਾ ਸੀ ਤੁਹਾਨੂੰ।
ਅੱਛਾ।
ਵੀ ਮਤਲਬ ਹੁਣ ਆਪਾਂ ਰੋਟੀ ਖਾ ਲਈਏ ਜੀ, ਹੈਂ, ਰੋਟੀ ਦੇ ਨੇੜੇ ਨਾ ਹੋ ਜਾਈਏ ਹੁਣ ਆਪਾਂ। ਟਾਈਮ। ਲੈ ਵੀ ਰਿਸ਼ਤੇਦਾਰ, ਮੈਨੂੰ ਲੱਗਦੀ ਹੈ ਵੀ ਹੁਣ ਆਪਾਂ ਵੱਤ ਹੈ ਤੇ ਰੋਟੀ ਖਾ ਲਈਏ, ਹੈਂ।
ਪੈਗ ਤਾਂ ਲਾ ਲਾ।
ਤੇ ਲਾ ਲੈ ਭਾਈ, ਕਰ ਲੈ ਰਾਂਝਾ ਰਾਜੀ ਤੂੰ।
ਪੈਗ ਤਾਂ ਲਾ।
ਮੈਨੂੰ ਪਤਾ ਨਹੀਂ ਹਟਦਾ ਤੂੰ, ਮੈਨੂੰ ਪਤਾ ਹੈ। ਕਿਹੜਾ ਅੱਜ ਦਾ ਵਾਹ ਹੈ ਤੇਰੇ ਨਾਲ।
ਪੈਗ ਤਾਂ ਲਾ, ਮੈਂ ਮੇਰੀ ਗੱਲ ਸੁਣ ਲੈ।
ਮੈਨੂੰ ਤਾਂ ਨਾ ਬਾਬਾ ਜੀ, ਮੈਂ ਤਾਂ ਫੁੱਲ ਹੈ ਯਾਰ।
ਹਾਂ, ਲਾਉਣੀ ਤਾਂ ਪਊਗੀ, ਘੱਟ ਲਾ ਲਾ ਬਾਬਾ ਜੀ। ਮੇਰੀ ਗੱਲ ਸੁਣ।
ਹਾਂ, ਬੋਲੋ।
ਇੱਕ ਉਹਦਾ ਕੀ ਬਣਿਆ?
ਕਾਹਦਾ?
ਉਹਦਾ
ਕਾਹਦਾ?
ਉਹਦਾ
ਬਸ ਰੋਟੀ ਖਾਣੇ ਹੁਣ, ਬਣਨਾ ਹੁਣ ਕੀ ਹੈ ਯਾਰ?
ਨਹੀਂ ਨਹੀਂ, ਰੋਟੀ ਐ ਨਹੀਂ ਰੋਟੀ ਲੰਘਦੀ।
ਹੋਰ?
ਉਹ ਚਿਕਨ ਜੇ ਦਾ ਕੀ ਬਣਿਆ, ਚਿਕਨ ਜੇ ਦਾ?
ਉਹ ਚਿਕਨ ਤੜਕੇ ਬਣਾ ਮੈਂ, ਚਿਕਨ ਜਵਾਕ ਨਹੀਂ ਸੀਗੀ ਅੱਜ ਘਰੇ, ਤੈਨੂੰ ਦੱਸਿਆ ਸੀ ਯਾਰ।
ਨਾ।
ਚਿਕਨ ਕੋਈ ਨਹੀਂ, ਤੈਨੂੰ ਚਿਕਨ ਵੀ ਫਿਰ ਦਿੰਨੇ ਆ, ਕੋਈ ਨੀ, ਤੂੰ ਪੈਗ ਲਾ।
ਇਹ ਕੰਮ ਗਲਤ ਫਿਰ।
ਉਹ ਤੂੰ ਪੈਗ ਤਾਂ ਲਾ।
ਮੈਂ ਨਹੀਂ, ਚਿਕਨ ਤੋਂ ਬਿਨਾਂ ਮੈਂ ਕਦੇ ਖਾਧੀ ਨਹੀਂ ਰੋਟੀ।
ਅੱਛਾ ਜੀ।
ਨਾ।
ਫਿਰ ਚਿਕਨ ਤੋਂ ਬਿਨਾਂ ਖਾਂਦਾ ਨਹੀਂ?
ਨਾ, ਮੈਂ ਨਹੀਂ ਖਾਂਦਾ।
ਹਟਦਾ ਨਹੀਂ ਜਮਾਂ?
ਨਾ, ਮੈਂ ਆ ਪੈਗ ਵੀ ਉਹ ਫੇਰ ਹੀ ਲੰਘੂਗਾ।
ਅੱਛਾ ਜੀ।
ਜੇ ਚਿਕਨ ਲਿਆਏਗਾ ਤਾਂ।
ਉਹ ਗੁਰਵਿੰਦਰਾ ਓਏ।
ਹਾਂ ਚਾਚਾ।
ਚੱਲ ਫਿਰ ਮੈਂ ਚਿਕਨ ਦਾ ਕਰਦਾ ਹੀਲਾ, ਫਿਰ ਮੈਂ ਆ ਗਿਆ।
ਹਾਂ, ਲਿਆਈ ਮਾੜਾ ਜਿਹਾ।
ਹਾਂ, ਕਰਦੇ ਆ, ਕਰਦੇ ਆ। ਮੇਰੀ ਭੈਣ ਦਾ ਕੋਥੜੇ ਦੀ। ਆ ਜਾ। ਉਹ ਗੁਰਵਿੰਦਰਾ।
ਹਾਂ ਚਾਚਾ, ਹੁਣ ਕੀ ਹੋ ਗਿਆ?
ਓਏ ਹੁਣ ਬਣੋ ਗਿਆ, ਚਿਕਨ ਮੰਗੀ ਜਾਂਦਾ, ਕਿਵੇਂ ਕਰੀਏ ਯਾਰ?
ਕਿੱਥੋਂ ਦੇਦਾਂ ਚਿਕਨ ਉਹਨੂੰ? ਗਲਾਸ ਕੱਚ ਦਾ, ਰਬੜ ਦਾ, ਤੇ ਥਾਲ ਕੇ ਰੋਟੀ, ਉਹ ਨਹੀਂ ਲੋਟ ਆਉਂਦਾ, ਕਦੋਂ ਲੱਗ ਰਿਹਾ ਤੂੰ ਜੇ ਥਾਲ ਚ ਲਿਆ ਦੇ, ਕਿਸੇ ਚ ਲਿਆ ਦੇ।
ਲਹੂ ਤਾਂ ਪੀ ਰੱਖਿਆ ਭੈਣ ਕਢਾਵੇ ਨੇ ਯਾਰ, ਹੁਣ ਕੀ ਕਰੀਏ ਯਾਰ?
ਮੈਂ ਕਰ ਹੀ ਲੈਂਦੇ, ਉਹ ਸਰਵਿਸ ਸੀ, ਉੱਥੋਂ ਦਾ ਆਈ ਹੈ, ਇੱਥੋਂ ਵੀ ਤੋਰ ਦਿੰਦੇ ਕਰਕੇ।
ਉਹ ਸਰਵਿਸ ਦਾ ਇਹ ਮੈਨੂੰ ਪਤਾ ਕਰਾਊਗਾ। ਮੈਂ ਕਹਿੰਦਾ ਸੀ ਵੀ ਜੇ ਕੰਜਰ ਦੇ ਦਾ ਪਹਿਲਾ ਦਿਨ ਟੱਪ ਜੇ, ਹੈਂ?
ਕੁਛ ਨਹੀਂ ਹੁੰਦਾ, ਜੜ ਦੇਣਾ ਦੋ।
ਤੂੰ ਐਂ ਕਰ, ਮੈਂ ਤੈਨੂੰ ਰੋਟੀ ਨੂੰ ਬੋਲ ਮਾਰਦਾ, ਤੂੰ ਰੋਟੀ ਲੈ ਕੇ ਆਈਂ ਤੇ ਨਹੀਂ ਫਿਰ ਮੈਂ ਤੈਨੂੰ ਪੋਲਾ ਪੋਲਾ ਜਾਂ ਕਹੀਂ ਛੱਡ ਦੇ ਤੇ ਮੰਡ ਦੀ।
ਮੈਂ ਛੱਡਣਾ ਚੱਕਣਾ ਫਿਰ।
ਬਾ ਮੰਡ ਦੀ ਫਿਰ, ਹੋਰ ਕੀ ਐ, ਐਵੇਂ ਲੋਟ ਨਹੀਂ ਆਉਣਾ ਭੈਣ ਕਢਾਵਾ।
ਵਿੱਚ ਦੀ ਤੂੰ ਵੀ ਚੱਕ।
ਤੂੰ ਰੋਟੀ ਪਾ ਤੂੰ।
ਆ ਗਿਆ ਮੈਂ ਰੋਟੀ ਲੈ ਕੇ, ਚੱਲ ਤੂੰ ਉਹਨੂੰ ਪਾ ਜਾ।
ਹਾਂ, ਮੈਂ ਇਹਨੂੰ ਲਵਾਉਣਾ ਇੱਕ ਤੇ ਤੂੰ ਰੋਟੀ ਪਾ। ਲੈ ਵੀ ਰਿਸ਼ਤੇਦਾਰਾ, ਓ ਗੁਰਮੇਲ ਸਿਆਂ, ਦੇਖ ਮੇਰੀ ਗੱਲ ਸੁਣ, ਮੰਨੀ ਨਹੀਂ ਹੁੰਦੀ ਹੈ ਵੱਡੇ ਵੀਰ, ਤੂੰ ਆਪਣਾ ਭਾਈਆਂ ਵਾਲਾ ਕੰਮ ਆ। ਜਵਾਕ ਅੱਜ ਹੈ ਨਹੀਂ, ਚਿਕਨ ਤੈਨੂੰ ਖਵਾ ਦਿਆਂਗੇ ਤੜਕੇ, ਤੇ ਤੂੰ ਪੈਗ ਲਾ ਕੇ ਰੋਟੀ ਖਾ, ਹੈਂ? ਖਾ ਮੇਰਾ ਵੀਰ।
ਚੱਲ ਐਂ ਤਾਂ ਆਪਾਂ ਤੇਰੀ ਮੋੜਦੇ ਵੀ ਨਹੀਂ ਫਿਰ ਜੇ।
ਪੈਗ ਲਾ, ਪੈਗ ਪਾ।
ਜਵਾਕ ਨਹੀਂ ਹੁਣ, ਚੱਲ।
ਹਾਂ, ਤੜਕੇ ਚਿਕਨ ਪੱਕਾ।
ਤੜਕੇ ਐਂ ਕਰੀਂ।
ਹਾਂ।
ਭੈਣ ਨਾਲ ਗੱਲ ਫੋਨ ਤੇ ਕਰਾ ਦੀਂ।
ਹਾਂ, ਹਾਂ, ਗੱਲ
ਮੈਨੂੰ ਆਖੂਗੀ ਮਗਰੋਂ ਹੀ ਆ ਕੇ ਮੁੜ ਗਿਆ।
ਨਾ ਤਾਂ ਤੜਕੇ ਤੈਨੂੰ ਚਿਕਨ ਉਹ ਤੋਂ ਬਣਵਾ ਕੇ ਤੋਰਾਂਗੇ ਯਾਰ। ਹੋਰ ਲੈ ਰੋਟੀ ਖਾ।
ਲੈ ਫੜਾ ਰੋਟੀ।
ਹੋਰ ਰੋਟੀ ਖਾ ਕਰ। ਪੈਗ ਪੀਏਗਾ ਪਹਿਲਾਂ ਕਿ ਰੋਟੀ?
ਖੜ ਜਾ।
ਹਾਂ।
ਐ ਮੈਂ ਤਾਂ ਸ਼ਰਾਬੀ ਆ ਓਏ, ਬਾਂਹ ਚੱਕੀ ਆ।
ਸੋਫੀ ਹੈ, ਸੋਫੀ।
ਐਂ ਕਾਹਨੂੰ?
ਤੂੰ ਮੇਰੀ ਬਾਂਹ ਕਿਵੇਂ ਫੜੀ ਹੋਈ ਐ, ਸ਼ਰਾਬੀ ਆ ਮੈਂ ਕੋਈ?
ਇਹ ਤਾਂ ਵੈਸੇ ਤੇਰਾ ਆਦਰ ਮਾਣ ਕਰਦਾ ਹੈ, ਮਤਲਬ
ਕਾਹਨੂੰ ਕਰਦਾ ਆਦਰ ਮਾਣ ਯਾਰ?
ਫੁੱਫੜ ਜੀ, ਰੋਟੀ ਖਾਓ।
ਸੋਫੀ ਲੱਗਦਾ ਮੈਨੂੰ।
ਖੜ ਜਾ, ਪੈਗ ਲਾ।
ਪੈਗ ਪਾ ਲਓ, ਪੈਗ। ਐਂ ਦਾ ਬੰਦਾ ਖਰੇ ਕੰਜਰ ਦਾ ਗੁੱਡ ਹੈ ਪੂਰਾ, ਐ ਇਹੋ ਜਿਹੀ ਗੱਲ ਵੀ ਨਹੀਂ ਹੈਗੀ ਕੋਈ।
ਐ ਆਪਾਂ ਤੇਰੀ ਨਹੀਂ ਉਲਟਾਉਂਦੇ।
ਨਾ, ਮੈਨੂੰ ਪਤਾ ਹੈ। ਤੇ ਚੋਇਸ ਕਰਨਾ, ਚੱਲ ਛੱਡ ਖੜਾ ਫਿਰ। ਚੱਲ ਇੱਥੇ ਹੀ ਆ ਕੀ ਹੈ। ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ।
ਹੈਂ?
ਜਾਣ ਦੇ।
ਗਲਾਸ ਕਾਹਤੋਂ ਮਾਰੀ ਜਾਂਦਾ?
ਬਸ ਠੀਕ ਹੈ।
ਬੱਲਾ ਬੱਲੇ ਬੱਲੇ, ਖਾਓ ਰੋਟੀ ਖਾਓ।
ਭੁਜੀਆ ਕਿਹੜਾ ਖਾ ਗਿਆ ਉਹ?
ਉਹ ਯਾਰ ਤੜਕੇ ਹੋਰ ਮੰਗਾ ਲਾਂਗੇ, ਕੋਈ ਨਹੀਂ, ਭੁਜੀਏ ਨੂੰ ਕੀ ਹੈ।
ਚਾਹ ਸੀ ਭੁਜੀਆ ਇੱਧਰੋਂ ਪੜਾ ਸੀ।
ਉਹ ਤੜਕੇ ਖਾ ਲਾਂਗੇ।
ਅੱਛਾ ਇੱਧਰ, ਅੱਛਾ ਉਹ ਗਲਤ ਗੱਲ ਹੈ।
ਹੋਰ ਰੋਟੀ ਖਾਓ ਤੁਸੀਂ ਪਹਿਲਾਂ।
ਚਾਹ ਛੱਡੋ, ਤੁਸੀਂ ਰੋਟੀ ਖਾਓ ਪਹਿਲਾਂ।
ਹੋਰ ਫੁੱਫੜ ਜੀ, ਖਾਣਾ ਖਾਓ ਤੁਸੀਂ, ਹੈਂ।
ਇਹਦਾ ਕੰਮ ਨਿਬੇੜੋ।
ਨਾ ਹਾਂ, ਮੈਂ ਤਾਂ ਨਹੀਂ ਖਾਂਦਾ, ਮੈਂ ਨਹੀਂ ਖਾਂਦਾ, ਮੈਂ ਪਸ਼ੂ ਐ।
ਬੜਾ ਯਾਰ ਜੀ, ਕੀ ਗੱਲ ਹੋ ਗਈ ਹੁਣ?
ਭੈਣ ਦੇ ਗੰਢੇ ਗੋਲ ਨਹੀਂ ਕੱਟੇ, ਮੈਂ ਪਸ਼ੂ ਐ।
ਹਾਏ ਓਏ ਭੈਣ ਕਿਹੜਾ ਹੋਇਆ।
ਚਾਚਾ, ਕੱਟਾਂ ਗੰਢੇ ਗੋਲ?
ਕੱਟ ਦੇ ਗੰਢੇ ਗੋਲ ਓਏ, ਫਿਰ ਹੁਣ ਤਾਂ ਬਾਹਰ ਹੈ ਕੰਮ।
ਕੱਟਣੇ ਪੈਣਗੇ।
ਕੱਟ ਲਿਆ, ਕੱਟ ਲਿਆ, ਗੰਢੇ ਕੱਟ ਲਿਆ।
ਮੈਂ ਓ ਦੇਖੀ, ਹੋਰ ਨਾ ਮਾਰੀ।
ਆਏ। ਆਏ, ਹੋਰ ਨਾ ਮਾਰੀ, ਉਹ ਹੋਰ ਨਾ ਮਾਰੀ, ਉਹ ਬਸ।
ਸਿਰ ਤੇ ਨਾ ਮਾਰੀ ਤੂੰ ਇਹ ਮਾਰ।
ਆ ਬਸ, ਆ ਬਸ।
ਛੱਡ ਦੇ।
ਉਹ ਛੱਡ ਦੇ, ਉਹ ਛੱਡ ਦੇ, ਮਰ ਗਿਆ। ਆਏ, ਭੰਨ ਤੇ ਪੂਰੇ ਤੇਰੇ ਤੇ।
ਟਮਾਟਰਾਂ ਤੇ ਨੂਨ ਹੋਰ ਲਾਉਣਾ ਮਾੜਾ ਮੋਟਾ।
ਬਸ ਮੈਂ ਤਾਂ ਜਾਣਾ, ਮੈਂ ਨਹੀਂ ਰਹਿੰਦਾ।
ਦੇਖ ਲੈ, ਉਹ ਝੋਲਾ ਮਾਰ ਪਰਾ ਚਲਾ ਕੇ ਭੈਣ ਕਢਾ ਬਣੇ।
ਮੈਂ ਨਹੀਂ ਰਹਿੰਦਾ।
ਪੀਤਾ ਹੈ। ਹਾਂ।
ਮੈਂ ਰਹਿੰਦਾ ਨਹੀਂ ਤੁਹਾਡੇ ਘਰੇ, ਪੈਰ ਨਹੀਂ ਪਾਉਂਦਾ, ਪੈਰ ਨਹੀਂ ਪਾਉਂਦਾ ਤੁਹਾਡੇ ਘਰੇ, ਤੁਹਾਡੀ ਭੈਣ ਦੀ।
ਕੋਤੜੇ ਜੀ ਕੋਤੜੇ, ਲਹੂ ਪੀਤੇ।
ਖੂਨ ਸਫੈਦ ਹੋ ਗਿਆ ਭੈਣ ਦੇ ਖਸਮੋ, ਜੇ ਝੋਲਾ ਰਹਿ ਗਿਆ ਝੋਲਾ, ਜੇ ਦੱਸ ਕੇ ਆਉਂਦੇ ਸਿੱਧੀਆਂ ਮੱਥੇ ਨੂੰ ਆਉਂਦੇ। ਓਏ ਨਹੀਂ ਮੁੜਦਾ, ਝੋਲਾ ਨਾ ਆਇਆ। ਆਏ, ਖੂਨ ਸਫੈਦ ਹੋ ਗਿਆ। ਆਏ ਓਏ, ਨਾ ਮਾਰੀ ਭਣੋਈਆ।
ਜਾਂਦਾ ਤਰਦਾ ਹੁਣ ਦੇਖ।
ਉਹ ਟਾਕੀ, ਆਏ ਉਹ ਟਾਕੀ ਦਾ ਲੰਘ ਜਾਂਦੇ।
ਟਕਾਉਣਾ ਡਾਕਟਰ।
ਟੱਪ ਜਾਂਦੇ ਟਾਕੀ ਦਾ, ਟਾਕੀ ਦਾ ਟੱਪ।
ਮੁੰਡੇ ਟਾਕੀ ਨਹੀਂ ਦੀਂਦੀ।
ਟਾਕੀ ਦਾ ਟੱਪ ਜਾਂਦੇ।
ਟਾਕੀ ਨਹੀਂ ਦੀਂਦੀ। ਉਹ ਜਾਂਦਾ ਨਾ ਦਾਨੇ ਵਾਲਾ ਦਾ ਫੱਫੜ ਤਰਦਾ, ਉਹ ਜਾਂਦਾ ਉੱਡਿਆ। ਆ ਚਾਦਰ ਆਇਆ ਵੀ ਇੱਥੇ ਹੀ ਰਹਿ ਗਿਆ ਇਹਦਾ।
ਉਹ ਹੋਰ ਨਾ ਮਾਰੀ ਭੈਣ ਦਾ ਯਾਰ, ਜਵਾਕ ਜਾ, ਜਵਾਕ ਜਾ, ਅਸਤਬਾਜੀ ਵਾਂਗੂ ਲਾਪੜੇ ਮਾਰੀ ਗਿਆ ਖੜੂ ਦਾ ਖਸਮ। ਮਸ਼ੀਨਰੀ ਪਤਾ ਨਹੀਂ ਕਿਹੜੀ ਲਏ ਸੀ ਯਾਰ, ਚੱਲ ਉਹਦਾ ਸੇਫ ਜਗ੍ਹਾ ਹੀ ਆਈ। ਪਤਾ ਨਹੀਂ ਕੀਤੇ ਸੀ ਚੱਲ ਕੇ ਬੱਸ ਬੱਸ ਫੜ ਗਏ ਭੈਣ ਚੋਦ ਨੇ ਵੀ ਉਸਤਰੀ ਊਈਂ ਮਾਰੀ ਗਿਆ ਥਾਪੜੇ ਦੇ ਤੇਰੇ ਦੀ ਲੈ ਤੇਰੇ ਦੀ। ਕੋਈ ਨਾ ਦੇਖੂ ਤੁਹਾਡੀ ਭੈਣ ਦੀ ਤੁਹਾਡੀ ਦੀ, ਜਿੱਦੇ ਆਇਆ ਬਣ ਕੇ ਆਊ ਤੁਹਾਡੀ ਭੈਣ ਦੀ ਤੁਹਾਡੀ ਦੀ।